ਤੇ ਪੰਜਾਬ ਦਾ ਹੁਣ ਬਣੂ ਕੀ? ਹਰ ਕੋਈ ਸੋਚ ਰਿਹਾ ਕਿ ਜਦੋਂ ਦੀ ਇਹ ਨਿਊਜ਼ ਆਈ ਹੈ ਕਿ DIG Bhullar ਨੂੰ ਗ੍ਰਿਫਤਾਰ ਕੀਤਾ ਤੇ ਕੀਤਾ ਵੀ ਕਿ ਰਿਸ਼ਵਤ ਦੇ ਕੇਸ ਦੇ ਵਿੱਚ, ਤੇ ਹਰ ਕੋਈ ਸੋਚ ਰਿਹਾ ਕਿ ਹੁਣ ਬਣੇਗਾ ਕੀ, ਪੰਜਾਬ ਕਿਸ ਦੇ ਹੱਥਾਂ ਦੇ ਵਿੱਚ ਆ। ਜਦੋਂ ਐਡੇ ਵੱਡੇ ਅਹੁਦਿਆਂ ਦੇ ਉੱਤੇ ਆਫੀਸਰਾਂ ਨੂੰ ਰਿਸ਼ਵਤ ਦੇ ਕੇਸ ਦੇ ਵਿੱਚ ਫੜਿਆ ਜਾਂਦਾ ਤਾਂ ਫਿਰ ਹਰ ਕੋਈ ਪੰਜਾਬੀ ਸੋਚਣ ਦੇ ਉੱਤੇ ਮਜਬੂਰ ਹੋ ਜਾਂਦਾ ਕਿ ਕੀ ਬਣੂਗਾ ਹੁਣ ਪੰਜਾਬ ਦਾ, ਕਿਉਂਕਿ ਬੱਤਾ ਸਾਹਿਬ ਨੇ ਇਲਜ਼ਾਮ ਲਗਾਏ ਆ ਕਿ ਕਿੱਦਾਂ ਇਹਨਾਂ ਦਾ ਜਿਹੜਾ ਵਿਚੋਲੀਆ ਸੀਗਾ, ਕਿ ਬ੍ਰੋਕਰ ਸੀਗਾ, ਉਹ ਕਿੱਦਾਂ ਇਹਨਾਂ ਨੂੰ ਬਲੈਕਮੇਲ ਕਰਦੇ ਸੀਗੇ, ਕਿੱਦਾਂ ਇਹਨਾਂ ਨੂੰ ਫਸਾਇਆ ਗਿਆ ਕੇਸ ਦੇ ਵਿੱਚ, ਕਿੱਦਾਂ ਇਹਨਾਂ ਤੋਂ ਪੈਸੇ ਮੰਗੇ ਗਏ, ਸਾਰਾ ਕੁਝ ਉਹਨਾਂ ਨੇ ਐਕਸਪਲੇਨ ਕੀਤਾ ਕਿ ਇਹ DIG Bhullar ਕਿੱਦਾਂ ਇਹਨਾਂ ਤੋਂ 8 ਲੱਖ ਰੁਪਏ ਦੀ ਰਿਸ਼ਵਤ ਮੰਗ ਰਹੇ ਸੀਗੇ ਕਿ ਅਗਰ ਤੁਸੀਂ ਇਹ ਰਿਸ਼ਵਤ ਨਹੀਂ ਦਿੱਤੀ ਤਾਂ ਤੁਹਾਨੂੰ ਫਸਾਇਆ ਜਾਏਗਾ, ਤੁਹਾਡੇ ਤੇ ਹੋਰ ਵੀ ਝੂਠੇ ਝੂਠੇ ਮੁਕੱਦਮੇ ਹੋਣਗੇ, ਕੇਸ ਦਰਜ ਹੋਣਗੇ। ਤੇ ਜਿਹਦੇ ਵਿੱਚ ਇਹਨੇ CBI ਦੀ ਮੰਗ ਕੀਤੀ, CBI ਜਿਹਦੇ ਵਿੱਚ ਬੱਤਾ ਸਾਹਿਬ ਨੇ CBI ਦੀ ਮਦਦ ਲਿੱਤੀ। ਉਹ ਸਿੱਧਾ ਹੀ CBI ਦੇ ਕੋਲ ਗਏ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਐਡੇ ਵੱਡੇ ਆਫੀਸਰ ਨੂੰ ਹੱਥ ਪਾਉਣਾ ਕੋਈ ਖਾਲਾ ਜੀ ਦਾ ਬਾੜਾ ਨਹੀਂ ਹੈ। ਪੰਜਾਬ ਦੇ ਵਿੱਚ ਉਹ ਇਸ ਲਈ ਨਹੀਂ ਗਏ, ਜਦੋਂ ਉਹਨਾਂ ਨੂੰ ਸਵਾਲ ਪੁੱਛੇ ਗਏ ਕਿ ਤੁਸੀਂ ਪੰਜਾਬ ਦੇ ਵਿੱਚ ਕਿਸੇ ਕੋਲ ਸ਼ਿਕਾਇਤ ਨਹੀਂ ਕੀਤੀ, ਸਿੱਧਾ ਹੀ ਸਿੱਧਾ CBI ਦੇ ਕੋਲ ਕਿਉਂ ਗਏ? ਉਹਨਾਂ ਨੇ ਸਾਰਾ ਕੁਝ ਦੱਸਿਆ ਕਿ ਇਹ ਸਾਰੇ ਮਿਲੀ ਭੁਗਤ ਆ, ਐਡੇ ਵੱਡੇ ਆਫੀਸਰ ਨੂੰ ਹੱਥ ਪਾਉਣਾ ਤੇ ਫਿਰ ਤੁਹਾਨੂੰ ਪਤਾ ਹੀ ਆ, ਮੈਨੂੰ CBI ਦੀ ਹੀ ਜ਼ਰੂਰਤ ਸੀ। ਤੇ ਜਿਹਦੇ ਵਿੱਚ ਸੀਗਾ ਕਿ 8 ਲੱਖ ਮੰਗੇ ਗਏ ਸੀਗੇ, 5 ਲੱਖ ਰੁਪਏ ਦੀ ਡੀਲ ਹੋਈ ਸੀ, ਪਹਿਲਾਂ 5 ਲੱਖ ਦੇਣੇ ਆ, ਪਰ ਜਿੱਥੇ ਕਿ ਕਹਿ ਰਹੇ ਤੇ ਭੁੱਲਰ ਸਾਹਿਬ, ਇਹਨਾਂ ਦਾ ਕਹਿਣਾ ਕਿ ਭੁੱਲਰ ਸਾਹਿਬ ਕਹਿ ਰਹੇ ਸੀ ਕਿ ਲੈਣਾ ਪੂਰਾ 8 ਲੱਖ ਹੈ, ਪਰ ਪਹਿਲਾਂ ਜਿੰਨੇ ਦਿਨ ਦਾ ਦੇ ਦੇ ਲੈ ਲਾ ਤੇ ਫੜ ਲਾ। ਤੋਂ 5 ਲੱਖ ਰੁਪਇਆ ਲਿਆ ਤੇ ਇਹਨੇ ਟਰੈਪ ਲਾਇਆ CBI ਨੇ ਤੇ ਗ੍ਰਿਫਤਾਰ ਕੀਤਾ ਜੀ, ਜਿਹਦੇ ਘਰ ਦੇ ਵਿੱਚੋਂ 5 ਤੋਂ 6 ਕਰੋੜ ਰੁਪਇਆ ਨਗਦੀ ਫੜ ਹੋਇਆ ਤੇ ਅਟੈਚੀਆਂ ਦੇ ਵਿੱਚ ਸੀਗਾ, ਬੈਗਾਂ ਦੇ ਵਿੱਚ ਭਰਿਆ ਹੋਇਆ ਸੀਗਾ, ਨੋਟਾਂ ਵਾਲੀਆਂ ਮਸ਼ੀਨਾਂ ਵੀ ਕਹਿੰਦੇ ਗਰਮ ਹੋ ਗਈਆਂ। 2.5 ਤੋਂ 3 ਕਿਲੋ ਸੋਨਾ ਬਰਾਮਦ ਹੋਇਆ ਇਹਨਾਂ ਦੇ ਘਰ ਤੋਂ, ਮਹਿੰਗੀਆਂ ਲਗਜ਼ਰੀ ਗੱਡੀਆਂ ਦੀਆਂ ਚਾਬੀਆਂ, ਰਜਿਸਟਰੀਆਂ ਬਰਾਮਦ ਹੋਈਆਂ, ਬੈਂਕਾਂ ਦੇ ਖਾਤੇ ਹੋਏ ਆ। ਤੇ ਜਦੋਂ ਭੁੱਲਰ ਸਾਹਿਬ ਨੂੰ ਮੂੰਹ ਦੇ ਉੱਪਰ ਰੁਮਾਲ ਬੰਨਿਆ ਤੇ ਜਾ ਰਹੇ ਤੇ ਪੱਤਰਕਾਰਾਂ ਨੇ ਸਵਾਲ ਕੀਤੇ ਕਿ ਕੀ ਹੋ ਰਿਹਾ ਤੁਹਾਡੇ ਨੂੰ, ਤੁਹਾਨੂੰ ਫਸਾਇਆ? ਉਹ ਕਹਿੰਦੇ ਹਾਂਜੀ ਸਾਨੂੰ ਫਸਾਇਆ ਗਿਆ। ਤੇ ਉਹ ਕਹਿੰਦੇ ਵੀ ਇਹ ਜਿਹੜੇ ਦੋਸ਼ ਲੱਗੇ ਇਹਨਾਂ ਦਾ ਕੀ ਆ? ਉਹ ਕਹਿੰਦਾ ਕੋਈ ਨਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਮੈਂ ਸਾਰਾ ਕੁਝ ਕੋਰਟ ਦੇ ਵਿੱਚ ਕਰ ਦੂੰਗਾ। ਤੇ ਹੁਣ ਤੁਸੀਂ ਸੋਚੋ ਕੀ ਹੋਏਗਾ ਕੀ ਨਹੀਂ। ਸਭ ਤੋਂ ਵੱਡਾ ਸਵਾਲ ਇਹ ਹੁੰਦਾ ਕਿ ਪੰਜਾਬ ਦੇ ਵਿੱਚ ਐਡੇ ਵੱਡੇ ਅਹੁਦੇ ਦੇ ਉੱਤੇ, ਉਹ ਵੀ ਉੱਤੋਂ ਇੱਕ ਸਰਦਾਰ ਬੰਦੇ ਨੂੰ ਰਿਸ਼ਵਤ ਦੇ ਕੇਸ ਦੇ ਵਿੱਚ ਫੜਦੇ ਆ, ਤਾਂ ਵਾਕਈ ਪੰਜਾਬੀਆਂ ਨੂੰ ਸ਼ਰਮ ਦਾ ਸਾਹਮਣਾ ਕਰਨਾ ਪੈਂਦਾ। ਬਹੁਤ ਵੱਡਾ ਅਹੁਦਾ ਤੇ ਉੱਤੋਂ ਸਰਦਾਰ, ਕਿਉਂਕਿ ਸਰਦਾਰ ਨੂੰ ਹਮੇਸ਼ਾ ਹੀ ਇਮਾਨਦਾਰ ਸਮਝਿਆ ਜਾਂਦਾ। ਪਰ ਹੁਣ ਕੀ ਕਹੋਗੇ ਤੁਸੀਂ?
ਕੁਝ ਸਮਝ ਨਹੀਂ ਲੱਗਦੀ। ਬਹੁਤ ਇਦਾਂ ਦੇ ਆਫੀਸਰ ਆ, ਬਹੁਤ ਇਦਾਂ ਦੇ ਇੰਸਪੈਕਟਰ ਆ, ਬਹੁਤ ਇਦਾਂ ਦੇ SHO ਦੇ ਕੇਸ ਸਾਹਮਣੇ ਆ ਰਹੇ ਆ ਕਿ ਜਦੋਂ ਕੋਈ ਵੀ ਔਰਤ ਥਾਣੇ 'ਚ ਜਾਂਦੀ ਆ ਆਪਣੀ ਕੰਪਲੇਂਟ ਕਰਾਉਣ, ਤਾਂ ਉੱਥੋਂ ਦੇ SHO ਉਹਨਾਂ ਨਾਲ ਇੱਦਾਂ ਦੀਆਂ ਛੇੜਖਾਨੀਆਂ ਕਰਦੇ ਆ, ਇੱਦਾਂ ਦੀਆਂ ਹਰਕਤਾਂ ਕਰਦੇ ਆ, ਇੱਦਾਂ ਦੀਆਂ ਗੱਲਾਂ ਕਰਦੇ ਆ ਕਿ ਜਦੋਂ ਉਹ ਔਰਤਾਂ ਰਿਕਾਰਡਿੰਗਾਂ ਕਰ ਕਰਕੇ ਫਿਰ ਉੱਪਰ ਅਧਿਕਾਰੀਆਂ ਨੂੰ ਦਿਖਾਉਂਦੀ ਆ, ਫਿਰ ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ, ਉਹਨਾਂ ਤੇ ਕੇਸ ਕੀਤੇ ਜਾਂਦੇ ਆ। ਔਰ ਇੱਦਾਂ ਦੀਆਂ ਥਾਰ ਵਾਲੀਆਂ ਤੁਹਾਨੂੰ ਪਤਾ ਹੀ ਆਫੀਸਰ, ਉਹਨਾਂ ਨੂੰ ਵੀ ਫੜਿਆ ਜਾਂਦਾ। ਔਰ ਇੱਦਾਂ ਦੇ ਵੀ ਬਹੁਤ ਕੇਸ ਹੋਏ ਆ ਕਿ ਜਦੋਂ ਪਿੰਡ ਵਾਲੇ ਜਾਂਦੇ ਸੀਗੇ, ਨਸ਼ੇ ਵਾਲਿਆਂ ਨੂੰ ਫੜ ਕੇ ਥਾਣੇ 'ਚ ਦਿੰਦੇ ਸੀਗੇ, ਤੇ ਹਲੇ ਪਿੰਡ ਵਾਲੇ ਵਾਪਸ ਪਿੰਡ 'ਚ ਲੇਟ ਪਹੁੰਚਦੇ ਸੀ, ਪਰ ਉਹ ਨਸ਼ੇ ਵਾਲੇ ਪਹਿਲਾਂ ਪਹੁੰਚ ਜਾਂਦੇ ਸੀ। ਉਹ ਵੀ ਥਾਣੇਦਾਰ, SHO, ਉਹ ਵੀ ਪੁਲਿਸ ਮੁਲਾਜ਼ਮ ਹੈਗੇ ਆ ਜਿਹੜੇ ਇਦਾਂ ਦੇ ਕੰਮ ਕਰਦੇ ਆ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬਹੁਤ ਵਿੱਚੋਂ ਨੇਕ ਦਿਲ ਵੀ ਆ, ਬਹੁਤ ਇਦਾਂ ਦੀ ਵੀਡੀਓਜ਼ ਵੀ ਆਉਂਦੀਆਂ ਕਿ ਕੋਈ ਕਿਸੇ ਦੀ ਹੈਲਪ ਕਰ ਰਿਹਾ, ਕਿਸੇ ਦੇ ਵਿਆਹ ਕਰ ਰਿਹਾ, ਕਿਸੇ ਦੀ ਕੁੜੀਆਂ ਦੇ ਵਿਆਹ ਕਰ ਰਿਹਾ। ਸੋ ਇਦਾਂ ਦੇ ਵੀ ਹੈਗੇ ਆ, ਔਰ ਕਿ ਕੋਈ ਇਦਾਂ ਦੇ ਵੀ ਹੈਗੇ ਕਿਤੇ ਅੱਜ ਤੱਕ ਕੋਈ ਵੀ ਦੋਸ਼ ਨਹੀਂ ਲੱਗਾ, ਇਮਾਨਦਾਰ ਆ। ਕਿੰਨੀਆਂ ਕਿੰਨੀਆਂ ਉਹਨਾਂ ਦੀਆਂ ਪੋਸਟਾਂ ਹੋ ਗਈਆਂ, ਕਿਉਂ ਹੋਈਆਂ? ਕਿਉਂਕਿ ਉਹ ਇਮਾਨਦਾਰ ਸੀ, ਲੈਣ ਦੇਣ ਚੱਲਦਾ ਸੀ ਵੀ ਥੱਲੇ ਵਾਲੇ ਵੀ ਉੱਪਰ ਵਾਲੇ ਵੀ ਸਾਰੇ ਵੀ ਦੁਖੀ ਹੋ ਜਾਂਦੇ ਸੀ, ਫਿਰ ਉਹਨਾਂ ਦੀਆਂ ਬਦਲੀਆਂ ਕੀਤੀਆਂ ਜਾਂਦੀਆਂ। ਇਦਾਂ ਦੇ ਪੁਲਿਸ ਵਾਲੇ ਵੀ ਹੈਗੇ ਆ, ਪਰ ਇਹਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਹੈਗੇ ਆ ਕਰਪਟ ਵਾਲੇ। ਤੇ ਹੁਣ ਸੋਚਾਂ 'ਚ ਇਹ ਪੈ ਗਿਆ ਕਿ ਲੋਕ ਪਹਿਲਾਂ ਹੀ ਨਹੀਂ, ਸਰਕਾਰਾਂ ਦੇ ਉੱਤੇ ਪਹਿਲਾਂ ਹੀ ਭਰੋਸਾ ਉੱਠ ਗਿਆ, ਕਿਉਂਕਿ ਸਾਰਿਆਂ ਨੂੰ ਹੁਣ ਇਹ ਪਤਾ ਲੱਗਣ ਲੱਗ ਗਿਆ ਕਿ ਕਿਉਂ ਨਹੀਂ ਨਸ਼ਾ ਬੰਦ ਹੋ ਰਿਹਾ, ਕਿਉਂ ਨਹੀਂ ਹੋ ਰਿਹਾ, ਕਿਉਂਕਿ ਇਦਾਂ ਦੇ ਜਦੋਂ ਐਡੇ ਐਡੇ ਅਹੁਦਿਆਂ ਦੇ ਉੱਤੇ ਜਿਹੜੇ ਬੈਠੇ ਆ ਉਹ ਰਿਸ਼ਵਤ ਮੰਗਦੇ ਆ, ਲੋਕਾਂ ਨੂੰ ਫਸਾਉਂਦੇ ਆ, ਫਿਰ ਨਸ਼ਾ ਕਿੱਥੋਂ ਬੰਦ ਹੋਣਾ ਪੰਜਾਬ ਦੇ ਵਿੱਚ? ਇਹ 8 ਲੱਖ ਇਹਨਾਂ ਨੇ ਤਾਂ ਇਹਨਾਂ ਦੇ ਤਾਂ ਹੱਕ ਦੇ ਸੀਗੇ, ਜਿਨ੍ਹਾਂ ਨੇ 2 ਨੰਬਰ ਦਾ ਕੰਮ ਕਰਨਾ ਉਹਨੇ ਤਾਂ 10 ਲੱਖ ਵੀ ਦੇ ਦੇਣਾ, 10 ਲੱਖ ਦੇ ਕੇ ਵੀ ਆਪਣਾ 2 ਨੰਬਰ ਦਾ ਕੰਮ ਕਰੀ ਜਾਣਾ। ਇਸੇ ਲਈ ਤਾਂ 2 ਨੰਬਰ ਦੇ ਕੰਮ ਹੁੰਦੇ ਪਏ ਆ, ਸ਼ਰੇਆਮ ਹੁੰਦੇ ਪਏ ਆ, ਡੰਕੇ ਦੀ ਚੋਟ ਤੇ ਹੁੰਦੇ ਪਏ ਆ, ਕਿਉਂਕਿ ਪੈਸੇ ਨਾਲ ਮੂੰਹ ਬੰਦ ਕੀਤੇ ਜਾਂਦੇ ਹਰ ਇੱਕ ਕਿਸੇ ਦੇ। ਤੇ ਹੁਣ ਹਰ ਕੋਈ ਉਹ ਪੰਜਾਬੀ ਸੋਚ ਰਿਹਾ ਅਸੀਂ ਕਿਸ ਪੰਜਾਬ ਦੇ ਵਿੱਚ ਰਹਿ ਰਹੇ ਆ, ਕੀ ਹੋਏਗਾ ਹੁਣ, ਕੀ ਨਹੀਂ ਹੋਏਗਾ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਦ ਵੀ ਇਦਾਂ ਦਾ ਕੋਈ ਹੁੰਦਾ ਸੀ ਨਾ, ਕੋਈ ਇੰਸਪੈਕਟਰ, ਕੋਈ ਛੋਟਾ ਕੋਈ ਰੈਕ ਦਾ ਥੱਲੇ ਦਾ ਕੋਈ ਆਫੀਸਰ ਫੜਦੇ ਸੀਗੇ ਜਾਂ ਕੋਈ SHO ਥਾਣੇਦਾਰ ਰਿਸ਼ਵਤ ਲੈਂਦਾ ਫੜਦੇ ਸੀਗੇ, ਤਾਂ ਹਰ ਕੋਈ ਇੰਟਰਵਿਊ ਕਰਦਾ ਸੀਗਾ, ਫਿਰ ਪ੍ਰੈਸ ਕਾਨਫਰੰਸਾਂ ਕਰਦੇ ਸੀਗੇ ਸਾਹਮਣੇ ਆ ਕੇ ਅਸੀਂ ਫੜਿਆ, ਅਸੀਂ ਇੱਦਾਂ ਕਰ ਦਾਂਗੇ, ਅਸੀਂ ਉੱਦਾਂ ਕਰ ਦਾਂਗੇ। ਪਰ ਜਦੋਂ ਦਾ ਇਹਨਾਂ ਨੂੰ ਹੱਥ ਪਾਇਆ, CBI ਨੇ ਫੜਿਆ, ਕਿਸੇ ਦੇ ਮੂੰਹ ਚੋਂ ਕੋਈ ਸਵਾਲ ਤੱਕ ਨਹੀਂ ਨਿਕਲਿਆ, ਕਿਸੇ ਨੇ ਕੋਈ ਬਿਆਨਬਾਜ਼ੀ ਨਹੀਂ ਕੀਤੀ ਸਿਵਾਏ ਖਹਿਰੇ ਦੇ। ਸਾਰੇ ਲੋਕ ਹੁਣ ਇਹ ਸੋਚ ਰਹੇ ਆ ਕਿ ਇਹਨਾਂ ਦੀ ਸਾਰਿਆਂ ਦੀ ਆਪਸ ਵਿੱਚ ਮਿਲੀ ਭੁਗਤੀ ਸੀ, ਤਾਂ ਹੀ ਇੱਕ ਦੂਜੇ ਦੇ ਵਿਰੁੱਧ ਕੋਈ ਬਿਆਨਬਾਜ਼ੀ ਨਹੀਂ ਕਰ ਰਿਹਾ। ਆਖਰ ਕਿਆ ਵਜ੍ਹਾ ਹੈ, ਕੀ ਆ ਕੀ ਨਹੀਂ? ਕਿਉਂਕਿ ਨਾਮ ਬਹੁਤ ਵੱਡਾ ਹੈ DIG Bhullar, ਅਹੁਦਾ ਬਹੁਤ ਵੱਡਾ ਹੈ। ਲੋਕਾਂ ਦਾ ਹੁਣ ਕਹਿਣਾ ਇਹ ਵੀ ਆ ਕਿ ਇਹ ਜਿਹੜੀ ਜੌਬ ਇਹਨਾਂ ਨੂੰ ਮਿਲੀ ਆ, ਇਹ ਕੁਆਲੀਫਾਈ ਨਹੀਂ ਕਰਦੇ ਸੀਗੇ, ਇਹਨਾਂ ਦੇ ਪਿਤਾ ਜੀ ਦੀ ਵਜ੍ਹਾ ਤੋਂ ਇਹਨਾਂ ਨੂੰ ਇਹ ਜੌਬ ਮਿਲੀ ਸੀ।
ਤੇ ਦੂਜੀ ਗੱਲ, ਜਿੱਦਾਂ ਇਹ ਕਹਿ ਰਹੇ ਆ ਕਿ ਅਸੀਂ ਸਾਰਾ ਕੁਝ ਸਾਬਿਤ ਕਰ ਦਾਂਗੇ, ਦੁੱਧ ਦਾ ਦੁੱਧ ਕਰ ਦਾਂਗੇ, ਮੈਨੂੰ ਫਸਾਇਆ ਗਿਆ। ਸੋ ਸੋਚਣ ਵਾਲੀ ਗੱਲ ਇਹ ਵੀ ਆ ਕਿ ਘਰ ਦੇ ਵਿੱਚ ਜਿਹੜੇ ਨੋਟਾਂ ਦੇ ਬੈਗ ਬਰਾਮਦ ਹੋਏ ਆ ਇੰਨੇ, ਔਰ ਲਗਜ਼ਰੀ ਗੱਡੀਆਂ ਦੀਆਂ ਚਾਬੀਆਂ, ਰਜਿਸਟਰੀਆਂ, ਬੈਂਕ ਅਕਾਊਂਟ, ਸੋਨਾ, ਉਹ ਵੀ ਉਹ ਬੰਦੇ ਰੱਖ ਕੇ ਗਏ ਆ ਜਿਨ੍ਹਾਂ ਨੇ ਇਹਨੂੰ ਫਸਾਇਆ। ਤੇ ਇਹਦੇ ਵਿੱਚ ਇਹ ਵੀ ਨਹੀਂ ਪਤਾ ਵੀ ਇਹ ਇੱਕ ਦਿਨ ਦੀ ਇਹਨਾਂ ਦੀ ਕਮਾਈ ਆ, 2 ਦਿਨ ਦੀ, ਹਫ਼ਤੇ ਦੀ ਜਾਂ ਕਿੰਨੇ ਟਾਈਮ। ਕਿ ਜਿਹੜੇ ਵੀ ਹੁਣ ਲੋਕ ਕਹਿ ਰਹੇ ਆ ਕਿ ਮੈਂ ਮਹੀਨੇ ਦਾ ਮੈਂ ਬਿਜ਼ਨਸ ਕਰਦਾ, ਮੈਂ 5 ਲੱਖ ਕਮਾਉਂਦਾ, ਮੇਰੇ ਕੋਲ ਵੀ ਇੰਨੀ ਇਨਕਮ ਜਾਂ ਇੰਨਾ ਪੈਸਾ ਨਹੀਂ ਆ ਜਿਹੜਾ ਕਿ ਮਸ਼ੀਨਾਂ ਹੀ ਗਰਮ ਕਰ ਦੇਵੇ। ਬਾਕੀ ਦੇਖੋ ਅੱਗੇ ਕੀ ਹੋ ਰਿਹਾ ਇਹਦੇ ਵਿੱਚ, ਜੋ ਵੀ ਕੋਈ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਤੁਸੀਂ ਵੀ ਇਸ ਦੇ ਬਾਰੇ ਕੁਝ ਕਹਿਣਾ ਹੋਇਆ, ਪੁੱਛਣਾ ਹੋਇਆ, ਦੱਸਣਾ ਹੋਇਆ, ਜਰੂਰ ਆਪਣਾ ਕਮੈਂਟ ਕਰਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ ਔਰ ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.